ਮੈਂ ਤੇ ਮੇਰਾ ਸਹਿਯੋਗੀ ਕੈਮਰਾਮੈਨ ਖੜੇ ਆ Punjab ਦੇ ਸਭ ਤੋਂ ਅਮੀਰ ਪਿੰਡ ਮਿਆਣੀ ਖਾਸ। ਅੱਠ ਬੈਂਕਾਂ ਨੇ, ਇੰਨੇ ਅਮੀਰ ਲੋਕ ਨੇ ਕਿ ਪੈਸਾ ਸਾਂਭਣ ਦੇ ਲਈ ਇੱਥੇ ਅੱਠ ਬੈਂਕਾਂ ਖੋਲ੍ਹਣੀਆਂ ਪੈ ਗਈਆਂ।
ਸ਼ਹਿਰ ਬਣ ਗਿਆ।
ਸ਼ਹਿਰ ਬਣ ਗਿਆ
ਪਹਿਲਾਂ ਪਿੰਡ ਸੀ, ਜਦੋਂ ਅਸੀਂ ਆਏ ਨਾ, ਉਹ ਤੁਹਾਨੂੰ ਦੱਸਿਆ, ਉਦੋਂ ਗਿਆਰਾਂ ਵਾਟਾਂ ਸੀ, ਛੇ ਵਾਟਾਂ ਸੀ ਤੇ ਹੁਣ ਗਿਆਰਾਂ ਨੇ।
ਪਹਿਲੇ ਬਹੁਤ ਗਰੀਬ ਸੀ ਤੇ ਹੁਣ ਮੁੰਡੇ ਅਮਰੀਕਾ ਜਾਣ ਨਾਲ, ਯੂਰਪ ਜਾਣ ਨਾਲ, ਸਾਰੇ ਪਾਸੇ ਹੀ ਤੇ ਅਮੀਰ ਹੀ ਹੋ ਗਿਆ ਹੁਣ।
ਅੱਠ ਬੈਂਕਾਂ ਨੇ, ਬਾਰਾਂ ਗੁਰਦੁਆਰੇ ਨੇ ਪਿੰਡ 'ਚ।
ਤੇ ਬਾਰਾਂ ਗੁਰਦੁਆਰੇ ਨੇ।
ਬਾਰਾਂ ਗੁਰਦੁਆਰੇ ਆ।
ਤੁਸੀਂ ਇਸ ਪਿੰਡ ਦੇ ਵਸਨੀਕ ਹੋ ਕਿ ਕਦੋਂ ਦੇ ਰਹਿੰਦੇ ਸੀ ਇੱਥੇ?
ਸਾਨੂੰ ਤਾਂ ਇੱਥੇ ਹੋ ਗਿਆ ਨਹੀਂ ਤੇ ਪਾਕਿਸਤਾਨ ਦੇ ਇੰਡੀਆ ਬਣਿਆ ਹਿੰਦੁਸਤਾਨ, ਆਉਂਦੇ ਰਹਿੰਦੇ ਇੱਥੇ।
ਮੈਂ ਉਦੋਂ ਚਾਰ ਕੁ ਸਾਲ ਦਾ ਸੀ, ਮੈਂ ਮੱਝ ਤੇ ਚੜ੍ਹ ਕੇ ਆਇਆ ਸੀ, ਝੋਟੇ ਤੇ ਚੜ੍ਹ ਕੇ ਆਇਆ ਸੀ ਮੈਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab ਤੇ ਇਸ ਵਕਤ ਮੈਂ ਤੇ ਮੇਰਾ ਸਹਿਯੋਗੀ ਕੈਮਰਾਮੈਨ ਖੜੇ ਆ Punjab ਦੇ ਸਭ ਤੋਂ ਅਮੀਰ ਪਿੰਡ ਮਿਆਣੀ ਖਾਸ। ਇਹਨੂੰ ਮਿਆਣੀ ਪਠਾਨ ਵੀ ਕਹਿੰਦੇ ਆ, ਮਿਆਣੀ ਅਫਗਾਨ ਵੀ ਕਹਿੰਦੇ ਆ, ਕਿਉਂਕਿ ਇਹ ਬਿਆਸ ਦਰਿਆ ਦੇ ਖੱਬੇ ਬੰਨੇ ਆ ਔਰ ਕਹਿੰਦੇ ਆ ਕਿ ਇਹ ਪਠਾਣਾ ਦੇ ਵੱਲੋਂ ਉਸਾਰਿਆ ਗਿਆ ਪਿੰਡ ਸੀਗਾ। ਸ਼ੇਰਸ਼ਾਹ ਸੂਰੀ ਨੇ ਬਿਸਤ ਦੁਆਬ ਤੇ Punjab ਦੇ ਇਹਨਾਂ ਏਰੀਆ ਦੇ ਵਿੱਚ, ਮਾਝੇ ਵਾਲੀ ਸਾਈਡ ਦੇ ਉੱਤੇ, ਇਹਨਾਂ ਏਰੀਆ ਦੇ ਵਿੱਚ, ਟਾਂਡੇ ਵਾਲੀ ਸਾਈਡ ਦੇ ਉੱਤੇ ਬੜੇ ਸਾਰੇ ਪਿੰਡ ਜਿਹੜੇ ਨੇ ਉਹ ਉਸਾਰੇ ਸਨ ਤੇ ਇਹਨੂੰ ਪਠਾਣਾ ਦੀ ਮਿਆਣੀ ਵੀ ਕਹਿੰਦੇ ਸੀ ਕਿਉਂਕਿ ਇਹ ਪਠਾਣਾ ਦਾ ਸ਼ਹਿਰ ਸੀ ਔਰ ਕਿਲੇ ਦੇ ਵਾਂਗੂ ਇਹਨੂੰ ਉਸਾਰੀ ਕੀਤੀ ਗਈ ਸੀਗੀ। ਔਰ ਇਹਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਅੱਠ ਬੈਂਕਾਂ ਨੇ, ਇੰਨੇ ਅਮੀਰ ਲੋਕ ਨੇ ਕਿ ਪੈਸਾ ਸਾਂਭਣ ਦੇ ਲਈ ਇੱਥੇ ਅੱਠ ਬੈਂਕਾਂ ਖੋਲ੍ਹਣੀਆਂ ਪੈ ਗਈਆਂ। ਸੋ ਚੱਲਦੇ ਹਾਂ ਤੇ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ ਇਸ ਮਿਆਣੀ ਪਿੰਡ ਦੀਆਂ। ਵਾਕਈ ਗੱਲ ਸਹੀ ਹੈ ਵੀ ਬਾਹਰ ਅੰਦਰ ਬਹੁਤ ਕੇ ਵੱਡਾ ਪਿੰਡ ਆ ਇਹ।
ਅੱਗੇ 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 ਅੱਗੇ
ਨਹੀਂ ਤੇ ਇਹਦੀ ਇਹਦੀ ਹੱਦ ਹੀ ਬਹੁਤ ਆ ਪਿੰਡ ਦੀ।
ਆ ਪਿੰਡ, ਹਾਂਜੀ ਹਾਂਜੀ, ਪਿੰਡ ਬਹੁਤ ਤਕੜਾ ਸੀ ਜੀ। ਪਹਿਲਾਂ ਛੇ ਵਾਟਾਂ ਸੀ, ਹੁਣ ਗਿਆਰਾਂ ਵਾਟਾਂ ਨੇ।
ਅੱਛਾ, ਤੇ ਸਰਪੰਚ ਫਿਰ ਇੱਕ ਲੱਗਦਾ ਕਿੱਦਾਂ?
ਆ ਸਰਪੰਚ ਇੱਕ ਹੀ ਹੈ, ਇੱਕ ਹੀ ਆ।
ਸਰਪੰਚ ਇੱਕ ਹੀ। ਠੀਕ ਆ, ਪੂਰੇ ਪਿੰਡ ਦਾ ਆਬਾਦੀ ਕਿੰਨੀ ਕੁ ਹੋਊਗੀ?
ਆਬਾਦੀ ਤੇ ਕਾਫੀ ਹੈ ਜੀ, ਹੁਣ ਇਹਨਾਂ ਕਹਿਣ ਦਾ ਯਕੀਨ ਨਹੀਂ ਹੈ, ਸੱਤ ਅੱਠ ਹਜ਼ਾਰ ਆਬਾਦੀ ਹੈਗੀ ਹੈ। ਆ
ਤੇ ਤੁਸੀਂ ਤੁਸੀਂ ਜੰਮ ਪਲ ਇੱਥੋਂ ਦੇ ਹੀ ਹੋ?
ਹਾਂਜੀ,
ਠੀਕ ਆ। ਤੇ ਮਤਲਬ ਉੱਜੜ ਕੇ ਆਏ ਸੀ ਪਾਕਿਸਤਾਨੋਂ ਬਜ਼ੁਰਗ?
ਆ ਬਾਪੂ ਹੋਰੀ ਆਏ ਸੀਗੇ, ਇਹ ਆਪਣਾ ਸ਼ੇਖੂਪੁਰ ਜ਼ਿਲ੍ਹਾ ਸੀ।
ਕਿਹੜੇ ਏਰੀਆ ਤੋਂ? ਅੱਛਾ, ਸ਼ੇਖੂਪੁਰ ਜ਼ਿਲ੍ਹਾ। ਪੂਰ ਮੈਂ ਦੇਖਿਆ, ਮੈਂ ਆਣੀ ਨਾਲ ਅਸੀਂ ਪਿੱਛੇ ਵੀ ਗੱਲ ਕਰਦੇ ਸੀ, ਉਹ ਵੀ ਸ਼ੇਖੂਪੁਰ ਜ਼ਿਲ੍ਹੇ ਤੋਂ ਹੀ ਆਏ ਸੀਗੇ।
ਹੂੰ ਕਿਉਂ ਸਾਡਾ ਜਨਮ ਭੂਮੀ ਇੱਧਰ ਦੀ ਹੈ ਨਾ, ਤੇ ਸਾਨੂੰ ਬਾਪੂ ਹੋਰਾਂ ਨੂੰ ਪਤਾ ਜੋ ਕੀਤਾ ਵੀ।
ਹਾਂ,
ਬਾਪੂ ਤੇ ਹੁਣ ਪੂਰੇ ਹੋ ਗਏ ਵਿਚਾਰੇ।
ਹੂੰ,
ਹਾਂ, ਉਹ ਸੰਤਾਲੀ ਆਏ ਨੇ ਉਦੋਂ ਉੱਠ ਕੇ।
ਅੱਛਾ। ਤੇ ਜਿੱਦਾਂ ਹੁਣ ਪਿੰਡ ਦੇ ਵਿੱਚ ਮਤਲਬ ਕੋਈ ਸਾਂਝਾ ਪ੍ਰੋਗਰਾਮ ਹੁੰਦਾ ਹੋਵੇ, ਵਾਹਵਾ ਇਕੱਠ ਹੁੰਦਾ ਕਿੱਦਾਂ ਜਾਂ ਫਿਰ ਨਹੀਂ?
ਇਕੱਠ ਤਾਂ ਬੜਾ ਹੁੰਦਾ ਇੱਥੇ। ਹੁਣ ਇਹ ਇੱਥੇ ਨਾ ਦੋ ਦਿਨ ਲੜੀ ਚੱਲ ਪੈਣੀ ਪ- ਅਖੰਡ ਪਾਠਾਂ ਦੀ, ਬਾਰਾਂ ਬਾਰਾਂ, ਚੌਦਾਂ ਚੌਦਾਂ, ਸੋਲਾਂ ਸੋਲਾਂ ਪਾਠ ਚੱਲਦੇ ਨੇ ਕੀ ਹੈ।
ਅੱਛਾ।
ਇੱਕ ਮਹੀਨਾ ਲਗਾਤਾਰ ਚੱਲਦੇ ਨੇ।
ਤੇ ਜਿੱਦਾਂ ਹੁਣ ਇਹ ਬਹੁਤ ਵੱਡਾ ਪਿੰਡ ਆ, ਤੁਹਾਨੂੰ ਤਾਂ ਲੋਕੀ ਤੁਹਾਡੇ ਰਿਸ਼ਤੇਦਾਰ ਵੀ ਕਹਿੰਦੇ ਹੋਣੇ ਵੀ ਤੁਸੀਂ ਤਾਂ ਬੜੇ ਵੱਡੇ, ਸ਼ਹਿਰ ਹੀ ਲੱਗਦਾ ਹੁਣ ਤਾਂ।
ਸ਼ਹਿਰ ਸ਼ਹਿਰ ਬਣ ਗਿਆ, ਸ਼ਹਿਰ ਬਣ ਗਿਆ। ਪਹਿਲਾਂ ਪਿੰਡ ਸੀ, ਜਦੋਂ ਅਸੀਂ ਆਏ ਨਾ, ਉਹ ਤੁਹਾਨੂੰ ਦੱਸਿਆ ਉਦੋਂ ਗਿਆਰਾਂ ਵਾਟਾਂ ਸੀ, ਛੇ ਵਾਟਾਂ ਸੀ ਤੇ ਹੁਣ ਗਿਆਰਾਂ ਨੇ।
ਅੱਛਾ।
ਇੰਨੀ ਆਬਾਦੀ ਹੋਈ ਹੈ।
ਤੇ ਅ, ਕਹਿੰਦੇ ਅੱਠ ਬੈਂਕਾਂ ਵੀ ਆ।
ਹੈਗੀਆਂ ਆਹ, ਅੱਠ ਬੈਂਕਾਂ ਨੇ, ਬਾਰਾਂ ਗੁਰਦੁਆਰੇ ਨੇ ਪਿੰਡ 'ਚ।
ਤੇ ਬਾਰਾਂ ਗੁਰਦੁਆਰੇ ਨੇ?
ਬਾਰਾਂ ਗੁਰਦੁਆਰੇ ਆ।
ਤੇ ਮੰਦਿਰ?
ਮੰਦਰ ਇੱਕ, ਦੋ, ਤਿੰਨ, ਚਾਰ, ਚਾਰ ਪੰਜ ਮੰਦਰ ਨੇ।
ਬਾਬੂ ਜੀ, ਕਹਿੰਦੇ ਆ ਵੀ ਇਹ ਪਿੰਡ ਬਹੁਤ ਅਮੀਰ ਆ, ਵਾਕਈ ਅਮੀਰ ਗੱਲ ਆ?
ਹਾਂਜੀ, ਅਮੀਰ ਹੈ ਜੀ।
ਸਹੀ ਹੈ।
ਹਾਂਜੀ, ਅਮੀਰ। ਪਹਿਲੇ ਬਹੁਤ ਗਰੀਬ ਸੀ ਤੇ ਹੁਣ ਮੁੰਡੇ ਅਮਰੀਕਾ ਜਾਣ ਨਾਲ, ਯੂਰਪ ਜਾਣ ਨਾਲ, ਸਾਰੇ ਪਾਸੇ ਹੀ ਤੇ ਅਮੀਰ ਹੀ ਹੋ ਗਿਆ ਹੁਣ।
ਬੈਂਕਾਂ ਬਹੁਤ ਆ ਪਿੰਡ 'ਚ?
ਹਾਂਜੀ ਹਾਂਜੀ।
ਬੈਂਕ 'ਚ?
ਬੈਂਕਾਂ ਸਾਰੀਆਂ ਬੈਂਕਾਂ ਹੀ ਵੀ ਨੇ, ਉਹ ਅੱਗੇ ਵੀ ਬੈਂਕਾਂ ਨੇ, ਸਾਈਡ ਤੇ ਬੈਂਕਾਂ ਨੇ।
ਸਹੀ ਹੈ। ਕਿੰਨੀ ਕੁ ਆਬਾਦੀ ਹੋਏਗੀ ਪਿੰਡ ਦੀ?
ਪਿੰਡ 'ਚ ਮੇਰੇ ਸੱਤ ਅੱਠ ਹਜ਼ਾਰ ਆਬਾਦੀ, ਆਬਾਦੀ ਤੇ ਜ਼ਿਆਦਾ ਹੀ, ਬਾਰਾਂ ਤੇਰਾਂ ਹਜ਼ਾਰ ਹੈ ਹੈ ਹੀ ਕੋਈ ਨਹੀਂ ਇੱਥੇ ਤੇ ਆਬਾਦੀ ਕੀ ਗਿਣਨੀ, ਬੁੱਢੇ ਬੁੱਢੇ ਰਹਿ ਗਏ ਨੇ।
ਅੱਛਾ।
ਤੇ ਬੰਦੇ ਮੁੰਡੇ ਮੰਡੇ ਸਾਰੇ ਬਾਹਰ ਚਲੇ ਗਏ, ਥੋੜ੍ਹੇ ਥੋੜ੍ਹੇ ਬੱਚੇ ਹਨ ਕਈ ਫੈਮਲੀਆਂ ਦੇ। ਹਾਂਜੀ।
ਅਮੀਰੀ ਪਿੱਛੇ ਪ੍ਰਵਾਸ ਆ ਵੀ ਮਤਲਬ ਲੋਕ ਬਾਹਰ ਚਲੇ ਗਏ ਆ ਯਾਰ?
ਹਾਂਜੀ, ਅਮੀਰੀ ਪਿੱਛੇ। ਹਾਂਜੀ।
ਤੇ ਤੁਸੀਂ ਤੁਸੀਂ ਇਸ ਪਿੰਡ ਦੇ ਵਸਨੀਕ ਹੋ ਕਿ- ਕਦੋਂ ਦੇ ਰਹਿੰਦੇ ਸੀ ਇੱਥੇ?
ਸਾਨੂੰ ਤਾਂ ਇੱਥੇ ਹੋ ਗਿਆ ਨਾ, ਤੇ ਪਾਕਿਸਤਾਨ ਦੇ ਇੰਡੀਆ ਬ- ਬਣਿਆ ਵਾ, ਹਿੰਦੁਸਤਾਨ ਹੁੰਦੇ ਰਹਿੰਦੇ ਇੱਥੇ ਹੀ। ਪਾਕਿਸਤਾਨ ਨੂੰ ਆਏ ਹਾਂ ਅਸੀਂ।
ਅੱਛਾ, ਪਾਕਿਸਤਾਨ। ਉੱਥੇ ਕਿੱਥੇ ਦੇ ਸੀਗੇ?
ਉੱਥੇ ਅਸੀਂ ਅ, ਦੇ ਪੁੱਚੜ ਨੰਗਲ।
ਪੁੱਚੜ ਨੰਗਲ।
ਸ਼ੇਖੂਪੁਰਾ ਜ਼ਿਲ੍ਹਾ, ਸ਼ੇਖੂਪੁਰਾ ਜ਼ਿਲ੍ਹਾ। ਵੈਸੇ ਜੰਮ ਜਨਮ ਸਾਡਾ ਇੱਧਰ ਦਾ ਹੀ ਹੈ।
ਸਹੀ ਹੈ।
ਜਨਮ ਇੱਥੇ ਦਾ।
ਠੀਕ।
ਹਾਂਜੀ, ਸ਼ੇਖੂਪੁਰਾ ਜ਼ਿਲ੍ਹਾ, ਬੁੱਢਾ ਸਾਡਾ ਦੱਸਦਾ ਹੁੰਦਾ ਨਾ, ਸ਼ੇਖੂਪੁਰਾ ਜ਼ਿਲ੍ਹਾ, ਤਹਿਸੀਲ ਸ਼ਾਹਦਰਾ, ਪਿੰਡ ਪੁੱਚੜ ਨੰਗਲ।
ਸਹੀ ਹੈ।
ਹਾਂਜੀ।
ਠੀਕ ਹੈ। ਅੱਛਾ, ਇਹ ਪਿੰਡ 'ਚ ਮਤਲਬ ਉੱਦਾਂ ਸਹੂਲਤਾਂ, ਸੁੱਖ ਸਹੂਲਤਾਂ ਵਾਹਵਾ, ਕਾਲਜ ਵੀ ਪਿੰਡ 'ਚ ਹੀ ਆ ਕਹਿੰਦੇ?
ਕਾਲਜ ਹੈਗਾ ਤਾਂ ਸਾਰੇ ਚੌਧਰੀ ਦੇ ਆ ਦੇ ਸਕੂਲ ਆ, ਫਿਰ ਉਹ ਪਰ ਪਿੱਛੇ ਸਕੂਲ ਆ ਸੰਤਾਂ ਦਾ, ਸੰਤ ਬਾਬਾ ਮਾਧਾ ਸਿੰਘ ਦਾ ਸਕੂਲ ਆ, ਸੰਤ ਬਾਬਾ ਪ੍ਰੇਮ ਸਿੰਘ ਦੇ ਨਾਲ ਸਕੂਲ ਚੱਲਦਾ।
ਠੀਕ ਹੈ।
ਹਾਂਜੀ।
ਸਹੀ ਹੈ। ਤੇ ਪਿੰਡ ਦੀ ਆਬਾਦੀ ਅਸੀਂ ਪੁੱਛਦੇ, ਕਹਿੰਦੇ ਪੰਦਰਾਂ ਸੋਲਾਂ ਹਜ਼ਾਰ ਹੈਗੀ ਆਬਾਦੀ, ਪਰ ਉਹ ਸੱਤ ਅੱਠ ਹਜ਼ਾਰ ਹੀ ਆ ਵੀ ਜਿਹੜੇ।
ਦਸ ਬਾਰਾਂ ਹਜ਼ਾਰ ਕਰ ਲਓ, ਦਸ ਗਿਆ ਕਰ ਲਓ, ਬਾਰਾਂ ਕਰ, ਇੰਨੀ ਕੁ ਹੈ ਆਬਾਦੀ। ਹਾਂਜੀ।
ਸਹੀ ਹੈ।
ਪਿੰਡ 'ਚ ਵੜ ਕੇ ਦੇਖੋ, ਕੋਠੀਆਂ ਟੋਪ ਤੋਂ ਟੋਪ ਮਿਲਣਗੀਆਂ ਤੁਹਾਨੂੰ, ਕਰੋੜਾਂ ਪਤੀ ਕੋਠੀਆਂ ਨੇ ਕੁੜੀ ਤੇ ਖਾਲੀ ਪਈਆਂ, ਸਾਡੇ ਵਰਗੇ ਕਿਰਾਏ ਤੇ ਰਹਿੰਦੇ ਝੁੱਗੀਆਂ 'ਚ। ਹਾਂਜੀ।
ਕਿਰਾਇਆ ਤੇ ਦਿੱਤੀਆਂ ਹੋਈਆਂ ਕੋਠੀਆਂ?
ਨਾ ਨਾ, ਕਿਰਾਏ ਤੇ ਨਹੀਂ ਦਿੰਦੇ ਕੋਈ ਹੈ, ਜਾਂ ਦਿੱਤੀ ਹੈ ਕਈਆਂ ਨੇ, ਬਸ ਕਿ ਨਹੀਂ ਦਿੰਦੇ ਕਿਰਾਏ ਤੇ, ਤੇ ਪਿੱਛੇ ਕਬਜ਼ਾ ਨਹੀਂ ਛੱਡਦੇ ਮੁੜ ਕੇ ਆ।
ਹਾਂ, ਇਹ ਤੇ ਹੈ।
ਹਾਂਜੀ, ਡਰਦੇ ਨਹੀਂ ਦਿੰਦੇ।
ਅੱਛਾ, ਜਿਹੜੇ ਜਿਹਨੂੰ ਕਿਰਾਏ ਤੇ ਦੇ ਦੋ, ਅਗਲਾ ਕਬਜ਼ਾ ਨਹੀਂ ਛੱਡਦਾ। ਸੋਹਣੀਆਂ ਤਾਂ ਕੋਠੀਆਂ।
ਹਾਂਜੀ।
ਕਹਿੰਦੀਆਂ। ਤੇ ਤੁਹਾਡੇ ਪੁੱਤ ਵੀ ਬਾਹਰ ਆ ਤੇ ਤੁਸੀਂ?
ਨਹੀਂ ਨਹੀਂ, ਸਾਡੇ ਸਾਡੇ ਦਿਹਾੜੀ ਦੱਪਾ ਹੀ ਕਰਦੇ ਆ। ਮੈਂ ਇੱਥੇ ਗੇਟ ਅੱਗੇ ਇਹਨਾਂ ਦੇ ਬਹਿਣਾ, ਨੌ ਹਜ਼ਾਰ ਰੁਪਏ ਦਿੰਦੇ ਨੇ ਬਹਿਣ ਦਾ ਹੀ ਇੱਥੇ, ਇੱਦਾਂ ਗੇਟ ਖੋਲ ਛੱਡਿਆ, ਬੰਦ ਕਰਤਾ ਹੋਇਆ। ਹਾਂਜੀ।
ਵੈਸੇ ਨਾ Punjab ਦੀ ਗੱਲ ਕਹੀਏ ਤੇ ਪਿੰਡਾਂ 'ਚ ਹੀ Punjab ਵੱਸਦਾ ਆ। ਅਸੀਂ ਸ਼ਹਿਰ ਖਾਨੀ ਰਹਿੰਦੇ ਆ, ਇੰਨਾ ਸਕੂਨ ਨਹੀਂ ਆਉਂਦਾ ਹੈਗਾ। ਅੱਛਾ, ਮਿਆਣੀ ਆ ਇਹ ਪਿੰਡ, ਆਪਾਂ ਦੱਸਿਆ ਸੀ ਪਹਿਲਾਂ ਤੁਹਾਨੂੰ ਵੀ ਇਹ ਬਹੁਤ ਵੱਡਾ ਪਿੰਡ ਹੈ। ਪਠਾਨ ਕਹਿੰਦੇ ਵੀ।
ਪਠਾਣਾ ਦਾ ਪਿੰਡ ਹੈ।
ਪਠਾਣਾ ਦਾ ਪਿੰਡ ਆ ਮਿਆਣੀ, ਵੱਡੀ ਮਿਆਣੀ ਇਹਨੂੰ ਬੋਲਦੇ।
ਅੱਛਾ।
ਤੇ ਇਹ ਮੁਸਲਮਾਨਾਂ ਦੇ ਪਠਾਣਾ ਦਾ ਪਿੰਡ ਆ। ਇਹ ਮਤਲਬ ਆਪਾਂ ਜਦੋਂ ਹੀ ਉੱਜੜ ਕੇ ਆਏ ਆ ਉਧਰੋਂ, ਇਹ ਆਣ ਕੇ ਇੱਥੇ ਫਿਰ ਮਤਲਬ ਬੈਠੇ ਆ।
ਅੱਛਾ, ਤੁਸੀਂ ਤੁਸੀਂ ਕਿੱਥੋਂ ਆਏ ਹੋ ਪਾਕਿਸਤਾਨ ਤੋਂ ਪਿੱਛੋਂ?
ਪਾਕਿਸਤਾਨ ਦੇ ਵਿੱਚੋਂ ਇੱਧਰੋਂ ਇੱਧਰੋਂ ਅਸੀਂ ਦਰਿਆ ਪਾਰ ਕਰਕੇ ਤੇ ਆਏ ਆ ਲੋ ਇਹਨੂੰ ਲਾਹੌਰ ਵੱਲੋਂ ਨੀ, ਬਿਆਸ ਤੋਂ ਪਾਰ ਕਰਕੇ ਤੇ ਉਹਦੇ ਪਰਲੇ ਪਾਸੇ ਵੀ ਜਿਹੜੀ ਰਵੀ ਉਹ ਵੀ ਪਾਸ ਕਰਕੇ ਤੇ ਫਿਰ ਆਏ ਆ ਉਧਰੋਂ।
ਬਿਆਸ ਬਿਆਸ ਪਾਰ। ਕਿੰਨੇ ਕੁ ਸੀਗੇ ਤੁਸੀਂ, ਕਿੱਡੇ ਕੁ ਵੱਡੇ ਸੀ ਉਦੋਂ?
ਮੈਂ ਉਦੋਂ ਚਾਰ ਕੁ ਸਾਲ ਦਾ ਸੀ। ਮੈਂ ਮੱਝ ਤੇ ਚੜ੍ਹ ਕੇ ਆਇਆ ਸੀ, ਝੋਟੇ ਤੇ ਚੜ੍ਹ ਕੇ ਆਇਆ ਸੀ ਮੈਂ। ਹਾਂ, ਹੈਂ, ਬਿਆਸ ਤੇ ਆਏ, ਰਵੀ ਪਾਰ ਕਰਕੇ ਆਏ ਸੀ।
ਤੁਹਾਡੇ ਖੱਬੇ ਬੰਨੇ ਪੈਣਾ।
ਅ, ਬਿਆਸ ਤੇ ਆਏ, ਰਵੀ ਸੀ ਅਸੀਂ ਪਾਸ ਕਰਕੇ ਆਏ ਹਾਂ।
ਹਾਂ,
ਤੇ ਮੈਂ ਤੇ ਥੋੜ੍ਹਾ ਹੀ ਸੀ, ਚਾਰ ਸਾਢੇ ਚਾਰ ਸਾਲ ਦਾ ਸੀ, ਤੇ ਮੈਂ ਝੋਟੇ ਤੇ ਚੜ੍ਹ ਕੇ ਆਇਆ ਸੀ ਦਰਿਆ ਤੱਕ।
ਠੀਕ।
ਪਿਓ ਮੇਰੇ ਨੇ ਝੋਟੇ ਤੇ ਬਿਠਾਤਾ ਸੀ ਮੈਨੂੰ।
ਅੱਛਾ, ਕੌਣ ਕੌਣ ਆਇਆ ਸੀ ਟੱਬਰ ਚ ਉਧਰੋਂ?
ਸਾਰੇ ਟੱਬਰ ਚੋਂ ਜਿਹੜੇ ਜੀ ਅਸੀਂ ਹੈਗੇ ਨਾ, ਛੇ ਸੱਤ ਜੀ ਸੀ ਅਸੀਂ, ਸਾਰੇ ਉੱਧਰੋਂ ਹੀ ਆਏ।
ਮਤਲਬ ਉੱਥੇ ਰਾਹ ਦੇ ਵਿੱਚ ਤੇ ਬਹੁਤ ਕੁਝ ਹੁੰਦਾ ਸੀਗਾ।
ਰਾਹ 'ਚ ਵੱਢ ਕੱਟ ਹੋਈ ਹੈ। ਅਸੀਂ ਦਰਿਆ ਦੇ ਪਿੱਛੇ ਵੀ ਰਹਿ ਗਏ ਸੀ, ਮਤਲਬ ਰਾਵੀ ਦੇ ਪਿੱਛੇ ਵੀ ਰਹਿ ਗਏ ਸੀ। ਜਿਹੜੇ ਫਿਰ ਮਲਾਹ ਨੇ ਨਾ, ਜਿਹੜੇ ਸਾਡੇ ਮੇਰਾ ਬਾਪ ਤੇ ਮੇਰੇ ਜਿਹੜੇ ਵੱਡ ਵਡੇਰੇ ਸੀ, ਉਹ ਲੰਘ ਕੇ ਆ ਗਏ ਸੀ ਇਸ ਪਾਸੇ, ਆਹ ਰਾਵੀ ਹੈ ਤੇ ਪਾਰ ਆ ਗਏ ਸੀ। ਉਹਨਾਂ ਨੇ ਫਿਰ ਮਲਾਹ ਨੂੰ ਭੇਜਿਆ, ਜਾ ਬਈ ਸਾਡੇ ਫਲਾਣਾ ਫਲਾਣਾ ਬੰਦਾ ਸਾਡਾ ਲੈ ਕੇ ਆ। ਫਿਰ ਸਾਡੀ ਮਾਂ ਵੀ ਉੱਥੇ ਰਹਿ ਗਈ, ਅਸੀਂ ਵੀ ਦੋ ਦੋ ਭਰਾ ਰਹਿ ਗਏ ਤੇ ਇੱਕ ਤੇ ਇੱਕ ਸਾਡੀ ਭੈਣ ਰਹਿ ਗਈ, ਚਾਰ ਜੀ ਅਸੀਂ ਰਹਿ ਗਏ। ਤੇ ਫਿਰ ਉਹ ਸਾਨੂੰ ਉਹਨੇ ਮਲਾਹ ਨੇ ਆਇਆ, ਉਹਨੇ ਸਾਨੂੰ ਆਵਾਜ਼ ਮਾਰੀ, ਮੇਰੀ ਮਾਂ ਦਾ ਨਾਂ ਲਿਆ ਤੇ ਆਵਾਜ਼ ਮਾਰੀ, ਕਹਿੰਦੀ ਭੈਣ ਜੀ ਆਪਣਾ ਬੱਚੇ ਲੈ ਕੇ ਤੇ ਆ ਜਾਓ, ਬੈਠੀ ਬੇੜੀ 'ਚ ਬੈਠੋ। ਉਹ ਆ ਗਏ, ਫਿਰ ਅਸੀਂ ਇੱਧਰ ਲੈ ਆਏ ਸਾਨੂੰ।
ਬਾਪੂ ਜੀ, ਤਕੜੇ ਸਰਦੇ ਸੀ ਉਧਰ ਤੁਸੀਂ ਤਾਂ ਜ਼ਮੀਨਾਂ ਵਾਲੇ, ਜਾਇਦਾਦਾਂ ਵਾਲੇ?
ਜ਼ਮੀਨਾਂ ਵਾਲੇ, ਜਾਇਦਾਦ ਵਾਲੇ, ਜ਼ਮੀਨਾਂ ਵਾਲੇ ਸੀ, ਅਸੀਂ ਗੱਲ ਥੋੜ੍ਹੀ ਸੀ। ਅਸੀਂ ਘਰ ਬਾਰ ਆਪਣਾ ਸਾਰਾ ਉਹਨਾਂ ਨੂੰ ਦੇ ਕੇ ਆ, ਜਿਹੜੇ ਮੁਸਲਮਾਨਾਂ ਨੂੰ ਅਸੀਂ ਦੇ ਕੇ ਆ, ਜਿਹੜੇ ਸਾਡੇ ਨਾਲ ਵਾਹੀ ਕਰਦੇ ਸੀ, ਸਾਡੇ ਨਾਲ ਵਾਹੀ ਕਰਦੇ ਸੀ, ਤੇ ਉਹਨਾਂ ਨੂੰ ਅਸੀਂ ਆਖਿਆ ਜਾਓ ਕੰਜਰ ਦਿਓ ਸਾਂਭ ਲਓ, ਉਹ ਭੜੋਲੇ ਛੋਲਿਆਂ ਦੇ ਭਰੇ ਨੇ ਤੇ ਕਣਕ ਦੇ ਭਰੇ ਨੇ, ਉਹ ਫਲਾਣੇ 'ਚ ਕੱਪੜੇ ਨੇ, ਸਾਂਭ ਲਓ। ਉਹ ਕਹਿੰਦੇ ਤੁਸੀਂ ਚਲੇ ਚੱਲੇ ਹੋ ਤੇ ਅਸੀਂ ਸਾਂਭ ਕੇ ਕੀ ਕਰਨੇ। ਉਹ ਰੋਣ ਵੀ ਤੁਸੀਂ ਚਲੇ ਚੱਲੇ, ਸਾਡੇ ਜਿਹੜੇ ਭੈਣ ਭਰਾ ਬਣੇ ਸੀ। ਤੇ ਅਸੀਂ ਕਹਿੰਦਾ ਕੀ ਕਰਨਾ, ਕਹਿੰਦਾ ਇਹਨਾਂ ਕੱਪੜਿਆਂ ਨੂੰ ਤੇ ਅਸੀਂ ਛੋਲਿਆਂ ਨੂੰ ਕੀ ਕਰਨਾ, ਮਕਾਨਾਂ ਨੂੰ ਕੀ ਕਰਨਾ, ਇੱਦਾਂ ਦੀਆਂ ਗੱਲਾਂ।
ਮਤਲਬ ਤੁਸੀਂ ਉਦੋਂ ਉਦੋਂ ਆ ਗਏ ਇੱਥੇ, ਪਰ ਹੱਲੇ ਵੀ ਯਾਦਾਂ ਉਹ ਮਤਲਬ ਲੱਗਦਾ ਨਿੱਗਰੀਆਂ ਨਿੱਗਰੀਆਂ ਹੋਈਆਂ ਯਾਦਾਂ ਤੁਹਾਡੀਆਂ।
ਉਹ ਫਿਰ ਮਤਲਬ ਜੋ ਜੋ ਪਿਓ ਜੋ ਜੋ ਅਸੀਂ ਰਸਤੇ 'ਚ ਦੇਖਿਆ ਜਾਂ ਮਤਲਬ ਸਾਡਾ ਮਾਂ ਪਿਓ ਨੇ ਸਾਨੂੰ ਦੱਸਿਆ, ਉਹ ਸਾਨੂੰ ਯਾਦ ਹੀ ਨੇ। ਜਿਹੜੇ ਸਾਨੂੰ ਮਾਂ ਪਿਓ ਨੇ ਦੱਸਿਆ ਵੀ ਫਲਾਣੇ ਤੁਸੀਂ ਇੰਨੇ ਸੀ, ਫਲਾਣਾ ਪਿੰਡ ਸੀ ਸਾਡਾ, ਫਲਾਣਾ ਡਿਸਟ੍ਰਿਕਟ ਸੀ ਸਾਡਾ, ਇੱਦਾਂ ਕਰਕੇ। ਹਾਂ।
ਤੁਸੀਂ ਵੀ ਆਏ ਸੀ? ਤੁਸੀਂ ਤਾਂ ਉਦੋਂ
ਇਹ ਭਾਦਰੋਂ ਦੀ ਪਹਿਲੀ ਸੰਗਰਾਂਦ ਨੂੰ ਅਸੀਂ ਗਏ ਸੀ ਗੁਰਦੁਆਰਾ ਸਾਹਿਬ।
ਹੂੰ
ਇੱਥੇ ਰੌਲਾ ਪੈ ਗਿਆ, ਮੁਸਲਮਾਨ ਵਾਂਢੋ ਅੱਗ ਲੱਗ ਗਈ, ਵਾਂਢੋ ਥਾਣਾ ਸੀ, ਉਹਨਾਂ ਅੱਗਾਂ ਲਾਉਣੀਆਂ ਸ਼ੁਰੂ ਕਰਤੀਆਂ।
ਹੂੰ
ਅੱਗ ਲੱਗ ਗਈ ਵਾਂਢੋ ਜਿਹਦਾ ਸਾੜਤਾ, ਸ਼ਹਿਰ ਸਾੜਤਾ, ਵਾਂਢੋ ਥਾਣਾ ਸਾੜਤਾ। ਉੱਥੋਂ ਜੂ ਨਿਕਲੇ ਤੇ ਤੁਰਦੇ ਤੁਰਦੇ ਨਿਕਲੇ ਤੇ ਬਾਰਿਸ਼ ਗਏ ਅਸੀਂ, ਪਾਣੀ ਇੰਨਾ ਨਾ ਆਵੇ ਰਾਹਾਂ 'ਚ ਟੁੱਟਦੇ ਭੱਜਦੇ ਇਹਨਾਂ ਦੇ ਪਿੰਡ ਨੰਗਲ ਆਏ।
ਦੋ ਨਗਰ ਦੋਨਾਂ ਸਿੰਘਾਂ ਦਾ ਪੁੱਤਰ।
ਇਹ ਇਹ ਤੁਹਾਡੇ ਕੀ ਲੱਗਦੇ ਸੀਗੇ, ਰਿਸ਼ਤੇਦਾਰੀ ਸੀ ਕੋਈ?
ਇਹ ਰਿਸ਼ਤੇਦਾਰੀਆਂ ਸਨ ਉਧਰ ਉਧਰ ਸਾਰੀਆਂ, ਤੇ ਇਹਨਾਂ ਦੇ ਪਿੰਡ ਉੱਚੇ ਸਨ, ਸਾਡੇ ਥੋੜੇ ਉਧਰ ਨੀਵੇਂ ਸਨ। ਫਿਰ ਨਿਕਲ ਕੇ ਚਕਰਾਲੀ ਨੂੰ ਆਏ ਫਿਰ।
ਤੁਸੀਂ ਚਕਰਾਲੀ ਤੋਂ ਆਏ। ਇਹ ਉੱਥੇ ਤੁਹਾਡਾ ਪਿੰਡ ਸ਼ੇਖੂਪੁਰਾ ਡਿਸਟ੍ਰਿਕਟ 'ਚ ਸੀ, ਉਹਦਾ ਕੀ ਨਾਂ ਸੀ?
ਸਾਡਾ ਗੁਜਰਾਂਵਾਲਾ ਜੀ ਸੀ, ਇਹਨਾਂ ਦਾ ਸ਼ੇਖੂਪੁਰਾ।
ਅੱਛਾ, ਇਹਨਾਂ ਦਾ ਸ਼ੇਖੂ, ਅੱਛਾ, ਗੁਜਰਾਂਵਾਲਾ ਹੀ ਤੁਹਾਡਾ।
ਗੁਜਰਾਂਵਾਲਾ।
ਪਿੰਡ ਕੀ ਸੀਗਾ?
ਪਿੰਡ ਕੁੜੀਕੋਟ।
ਪਿੰਡ ਕੁੜੀਕੋਟ।
ਕੁੜੀਕੋਟ। ਅੱਜ ਵੀ ਨਕਸ਼ੇ 'ਚ ਕਢਾਉਣਾ ਤੇ ਪਾਸਪੋਰਟ ਦਫ਼ਤਰ ਜਾ ਕੇ ਸਾਡਾ ਪਿੰਡ ਕੱਢ ਕੇ ਬਾਹਰ ਮਾਰ ਦੇਣਾ, ਆਹ ਤੁਹਾਡਾ ਪਿੰਡ, ਆਹ ਤੁਹਾਡਾ ਸ਼ਹਿਰ ਸਨ, ਆਹ ਤੁਹਾਡੇ ਪਿਓ ਦਾ ਨਾਂ, ਆਹ ਤੁਹਾਡੀ ਮਾਂ ਦਾ ਨਾਂ ਹੈ। ਮੈਂ ਗਿਆ ਤੇ ਜਲੰਧਰ ਪਾਸਪੋਰਟ ਦਫ਼ਤਰੇ, ਮੈਂ ਕਿਹਾ ਇਹ ਤੁਹਾਡਾ ਸਭ ਕੁਝ ਆ ਜਾਂਦਾ। ਆਂਦੀ ਕਿਹੜਾ ਪਿੰਡ ਸੀ? ਮੈਂ ਕਿਹਾ ਆਹ ਪਿੰਡ। ਆਂਦੀ ਵੇਖ ਲੈ ਸਾਰਾ ਪਿੰਡ ਤੁਹਾਡਾ ਹੀ। ਮੈਂ ਕਿਹਾ।
ਕਿੰਨੇ ਭੈਣ ਭਾਈ ਸੀ ਤੁਸੀਂ?
ਅਸੀਂ ਭੈਣ ਭਾਈ ਛੇ ਤੇ ਪੰਜ ਤੇ ਛੇ, ਚਾਰ, ਨੌ, ਦਸ, ਦਸ ਭੈਣ ਭਰਾ ਸੀ, ਦਸ।
ਦਸੇ ਤੇ ਦਸੇ ਫਿਰ ਆਏ ਸੀ ਇੱਥੇ?
ਮੈਂ ਨਾ ਬੁੱਢੇ ਹੋਏ।
ਹਾਂ, ਨਹੀਂ, ਇਹ ਤੇ ਹੈ ਹੀ ਆ। ਠੀਕ ਹੈ। ਤੇ ਤੁਹਾਡੀ ਉਮਰ ਕਿੰਨੀ ਕੁ ਸੀਗੀ ਉਦੋਂ?
ਦਸ ਸਾਲ ਦੀ।
ਫਿਰ ਤੁਹਾਨੂੰ ਤਾਂ ਪੂਰੀ ਸੁਰਤ ਹੋਣੀ ਆ, ਰਾਹ 'ਚ ਕੀ ਹੋਇਆ?
ਸੰਨ ਅਠੱਤੀ ਦਾ ਜਨਮ, ਮੈਂ ਨਾ ਦੌੜਿਆ ਹੁੰਦਾ, ਛਾਲਾਂ ਮਾਰਦਾ ਹੁੰਦਾ। ਸੰਨ ਅਠੱਤੀ ਦੀ ਦੀਵਾਲੀ ਦਾ ਜਨਮ ਆ, ਦੀਵਾਲੀ ਵਾਲੇ ਦਿਨ ਦਾ ਅਠੱਤੀ, ਸੰਨ ਅਠੱਤੀ ਦਾ।
ਅੱਛਾ, ਦੀਵਾਲੀ ਵਾਲੇ ਦਿਨ ਦਾ। ਠੀਕ ਹੈ। ਨਹੀਂ, ਜਦੋਂ ਤੁਸੀਂ ਆਉਂਦੇ ਸੀ ਰਾਹ 'ਚ, ਉਦੋਂ ਕਿੱਦਾਂ ਦਾ ਮਾਹੌਲ ਸੀ ਰਾਹ ਦੇ ਵਿੱਚ? ਕੀ ਹੱਲੇ ਹੁੰਦੇ ਸੀ ਰਾਹ 'ਚ?
ਹੱਲੇ ਤੇ ਜਿਹੜੇ ਹੋਣੇ ਨਾ, ਆਪ ਮਰਦੇ ਕਰਦੇ ਸਨ। ਜੇ ਕੋਈ ਜਾਂਦਾ ਪਿਆ, ਕਾਫਲਾ ਜਾਂਦਾ ਪਿਆ, ਮੁਸਲਮਾਨ ਜਾਂਦੇ ਨੂੰ ਜਾਣ ਦਿਓ।
ਹੂੰ
ਇਹ ਆਪ ਇੱਕ ਦੂਜੇ ਗਲ ਪੈਂਦੇ, ਵਾੜ ਆਪ ਕਰ ਦਿੰਦੇ ਤੇ ਲੁੱਟਮਾਰ ਕਰਨ ਲੱਗ ਪੈਂਦੇ ਹਨ।
ਅੱਛਾ, ਉੱਥੇ ਤੁਹਾਡੇ ਯਾਰ ਦੋਸਤ ਹੋਣੇ ਮੁਸਲਮਾਨ, ਹਨਾ ਸੀਗਾ ਕੋਈ? ਨਾਂ ਦੱਸੋ ਜੇ ਯਾਦ ਆ ਤਾਂ।
ਨਹੀਂ, ਉਹ ਯਾਦ ਤੇ ਸ਼ਾਨਾ ਸ਼ਾਹ ਹੁੰਦਾ ਸੀ ਇੱਕ, ਕੀ ਉਹਦਾ ਨਾਮ ਮੰਗਲ ਸ਼ਾਹ ਹੁੰਦਾ ਸੀ ਇੱਕ, ਦੂਜੇ ਸ਼ਾਹ ਹੁੰਦੇ ਹਨ, ਇੱਦਾਂ ਕਰਕੇ ਮੁਸਲਮਾਨਾਂ ਦੇ ਨਾਂ ਸਨ। ਤੇ
ਤੇ ਜੇ ਮੌਕਾ ਮਿਲੇ ਹੁਣ ਵੀ ਤੁਹਾਨੂੰ, ਚਲੋ ਇੱਕ ਦੋ ਦਿਨ ਲਈ ਘੁਮਾ ਲਿਆਈਏ ਉੱਥੇ, ਤੇ ਜਾਣੇ ਜਾਣਾ ਪਸੰਦ ਕਰੋਗੇ ਉੱਥੇ?
ਨਹੀਂ, ਜਾਣ ਨੂੰ ਤੇ ਮੈਂ ਤਗੜਾ, ਜਾਣ ਨੂੰ ਤਿਆਰ ਸੀ, ਮੇਰੇ ਕੋਲ ਤੁਰ ਨਹੀਂ ਹੁੰਦਾ।
ਅੱਛਾ।
ਲੱਤਾਂ ਮੇਰੀਆਂ ਰਹਿ ਗਈਆਂ ਨੇ। ਮੈਂ ਹੋ ਗਿਆ ਸੀ ਬਿਮਾਰ, ਬਿਮਾਰ ਹੋ ਗਿਆ, ਤਿੰਨ ਗ੍ਰਾਮ ਮੇਰਾ ਖੂਨ ਰਹਿ ਗਿਆ ਸੀ ਪਟੇਲ ਹਸਪਤਾਲ ਇੱਥੇ।
ਸਾਡਾ ਪਟ- ਜਿਹੜਾ ਜਲੰਧਰ ਵਾਲਾ ਪਟੇਲ ਆ?
ਆਹੋ।
ਅੱਛਾ, ਉੱਥੇ ਰੁ-
ਤਿੰਨ ਗ੍ਰਾਮ ਮੇਰਾ ਖੂਨ ਰਹਿ ਗਿਆ ਤੇ ਡਾਕਟਰ ਕਹਿੰਦਾ ਵੀ ਤੂੰ ਸ਼ਰਾਬ ਪੀਂਦਾ ਹੁੰਦਾ? ਮੈਂ ਕਿਹਾ ਬੜੀ ਪੀਂਦਾ ਹਾਂ। ਆਂਦਾ ਆਂਦਾ ਕਿੰਨੀ ਕੁ?
ਫਿਰ ਹੁਣ ਕੀ?
ਮੈਂ ਕਿਹਾ ਹੁਣ ਡੰਗਰ ਡੁੰਗਰ ਚਾਰਦੇ ਹਾਂ, ਤੁਰੇ ਫਿਰਦੇ ਹਾਂ, ਇੱਥੇ ਆਣ ਕੇ ਵੀ ਪਿੰਡ ਮਿਆਣੀ 'ਚ ਰਹਿੰਦੇ ਹਾਂ ਤੇ ਇੱਥੇ ਵੀ ਹੁਣ ਅਸੀਂ ਪੀ ਪੂ ਲੈਂਦੇ ਹਾਂ। ਕਿੰਨੀ ਕੁ? ਮੈਂ ਜੇ ਲੱਗ ਪਈ ਹੈ ਦਿਹਾੜੀ ਝੌੜੀ ਲਈ ਭਾਵੇਂ ਬੋਤਲ ਪੀ ਜਾਈਏ।
ਹੁਣ ਬੰਦ ਕਰਤੀ ਉਹਨਾਂ ਨੇ?
ਨਹੀਂ, ਫਿਰ ਮੈਨੂੰ ਕਹਿੰਦਾ ਵੀ ਜੇ ਸ਼ਰਾਬ ਪੀਂਦਾ ਰਿਹਾ ਨਾ ਤੇ ਤੂੰ ਸ਼ਰਾਬ ਨਹੀਂ ਛੱਡਣੀ, ਸ਼ਰਾਬ ਛੱਡੇਗਾ ਤੇ ਮਰ ਜਾਏਗਾ। ਸੱਚ ਬੋਲਦਾ, ਬਾਬੇ ਜਗ੍ਹਾ ਬੈਠਾ।
ਅੱਛਾ।
ਆਂਦਾ ਸ਼ਰਾਬ ਛੱਡ ਤੇ ਮਰ ਜਾਏਗਾ, ਸਾਰੀ ਉਮਰ ਪੀਂਦਾ ਰਿਹਾ। ਗਲਾਸ 'ਚ ਪਾਣੀ ਪਾ ਕੇ ਦਿੱਤਾ ਮੈਨੂੰ, ਆਂਦਾ ਇੰਨੀ ਕੁ ਜ਼ਰੂਰ ਪੀਣੀ, ਨਹੀਂ ਤੇ ਮਰ ਜਾਏਗਾ। ਫਿਰ ਇੰਨੀ ਕੁ ਪੀਣੀ ਸ਼ੁਰੂ ਕਰਤੀ ਤੇ ਬਾਅਦ ਫਿਰ ਲੀਟਰਾਂ 'ਤੇ ਆ ਗਿਆ।
ਠੀਕ ਆ। ਤੇ ਫਿਰ ਨਾਲ ਖਾਣ ਪੀਣ ਕਿੱਦਾਂ?
ਖਾਣ ਪੀਣ ਇਹੋ ਹੀ ਆਪਣਾ ਹੁੰਦਾ ਸੀ, ਮੂੰਗਫਲੀ ਲੈ ਲੈ, ਕੋਈ ਚੀਜ਼ ਲੈ ਲੈ, ਜਾਂ ਘਰ ਦੀ ਸਬਜ਼ੀ ਬਣੀ ਹੁੰਦੀ ਉਹ ਲੈ ਲੈ, ਸਾਗ ਵਗੈਰਾ ਲੈ ਲੈ। ਔਰ ਇੱਥੇ ਕਿਹੜੇ ਬੱਕਰੇ ਖਾਂਦੇ ਆ ਉਦੋਂ।
ਹਾਂ, ਇਹ ਤੇ ਹੈ। ਅੱਛਾ, ਤੁਸੀਂ ਨਹੀਂ ਕੁਝ ਬੋਲਦੇ, ਤੁਸੀਂ ਵੀ ਪਾਕਿਸਤਾਨ ਤੋਂ ਆਏ ਜਾਂ ਤੁਸੀਂ ਹਲ ਨਹੀਂ ਆਏ ਕਿਤੇ?
ਨਹੀਂ, ਆਏ ਤੇ ਪਾਕਿਸਤਾਨ ਹੀ ਆ, ਪਰ ਅਸੀਂ ਹੈਗੇ ਛੋਟੇ, ਸਾਲ ਕੁ ਦੇ ਸੀ।
ਆਏ ਪਾਕਿਸਤਾਨ।
ਅੱਛਾ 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 ਅੱਛਾ, ਸੰਭਾਲ ਨਹੀਂ ਹੈਗੀ।
ਸੰਭਾਲ ਨਹੀਂ ਹੈਗੀ ਕੋਈ। ਹਾਂ।
ਕਿ ਕੌਣ ਕੌਣ ਆਏ ਸੀ ਉਧਰੋਂ?
ਅਸੀਂ ਸਾਰੇ, ਸਾਡੇ ਭਰਾ, ਚਾਚੇ, ਤਾਏ, ਸਾਰੇ ਸਾਰੇ ਹੀ ਆਏ, ਪਰਿਵਾਰ ਸਾਰਾ
ਚਾਚੇ ਤਾਏ ਸਾਰੇ।
ਹੂੰ ਤੇ ਤੁਹਾਡੇ ਕਿੰਨੇ ਭੈਣ ਭਾਈ ਸੀ?
ਹੀ ਹੈ। ਅਸੀਂ ਚਾਰ ਭਰਾ ਸੀ ਅਤੇ ਚਾਰ ਭੈਣਾਂ ਸੀ।
ਉਹ ਆ- ਸਹੀ।
ਹਾਂਜੀ, ਪਰ ਸਾਡਾ ਦੋਵਾਂ ਦਾ ਜਨਮ ਉੱਧਰ ਦਾ ਅਤੇ ਬਾਕੀ ਦਾ ਜਨਮ ਇੱਧਰ ਆ ਕੇ ਹੋਇਆ ਸੀ।
ਇੱਧਰ ਹੋਇਆ ਸੀ। ਅੱਛਾ, ਤਾਂ ਕਰਕੇ ਤੁਹਾਡਾ ਵੀ ਫਿਰ, ਤੁਹਾਡਾ ਕਿਹੜਾ ਜ਼ਿਲ੍ਹਾ ਸੀ ਉਧਰ?
ਇਹ ਗੁਜਰਾਤ।
ਗੁਜਰਾਂਵਾਲਾ?
ਗੁਜਰਾਤ।
ਗੁਜਰਾਤ, ਅੱਛਾ, ਗੁਜਰਾਤ ਜਿਹੜਾ, ਠੀਕ।
ਪਿੰਡ ਸਾਡਾ ਟਾਂਡਾ ਸੀ। ਅਸੀਂ ਕਿਹੜਾ ਦੇਖਿਆ, ਸਾਨੂੰ ਕਿਹੜੀ ਸੰਭਾਲ ਹੈ, ਮਾਂ ਪਿਓ ਨੇ ਦੱਸੇ ਸਾਡਾ ਪਿੰਡ ਟਾਂਡਾ ਹੈ, ਗੁਜਰਾਤ ਸੀ ਅਤੇ ਬਾਕੀ।
ਹਾਂ, ਛੋਟਾ ਸੀ, ਛੋਟਾ ਇਹ।
ਅੱਛਾ ਸਿੰਘ ਸਾਹਿਬ, ਜੇ ਤੁਹਾਨੂੰ ਪਿੱਛੇ ਜਾ- ਮ- ਮੌਕਾ ਮਿਲੇ ਉੱਥੇ ਪਿੰਡ ਵੇਖਣ ਦਾ, ਜਾਓਗੇ?
ਮੈਂ ਪਿੱਛੇ ਗਿਆ ਸੀ ਇਹਦੇ ਚ ਦੋ ਹਜ਼ਾਰ ਗਿਆਰਾਂ ਚ।
ਅੱਛਾ, ਜਿਹੜਾ ਉਹਨਾਂ ਨਨਕਾਣਾ ਸਾਹਿਬ ਨ-
ਨਨਕਾਣਾ ਸਾਹਿਬ ਗਿਆ ਸੀ। ਉੱਥੇ ਦਾ ਇੱਕ ਬੰਦਾ ਮੈਨੂੰ ਮਿਲਿਆ, ਮੁੰਡਾ। ਉਹ ਕਹਿੰਦਾ ਬਾਬਾ, ਉਹਨੇ ਮੇਰਾ ਪਾਸਪੋਰਟ ਦੇਖਿਆ ਤੇ ਪਾਸਪੋਰਟ ਤੇ ਉਹੀ ਪਿੰਡ ਲਿਖਿਆ ਸੀ।
ਅੱਛਾ।
ਉਹੀ ਪਿੰਡ ਲਿਖਿਆ ਜਿਹੜਾ ਮੇਰਾ ਪਾਕਿਸਤਾਨੀ। ਉਹ ਕਹਿੰਦਾ ਬਾਬਾ ਤੂੰ ਤੇ ਮੇਰੇ ਪਿੰਡ ਦਾ। ਮੈਂ ਕਿਹਾ ਤੇਰਾ ਪਿੰਡ ਕਿਹੜਾ? ਕਹਿੰਦਾ ਮੇਰਾ ਆਹ ਜਿਹੜਾ ਤੁਸੀਂ ਦੱਸਣ ਡਿਆ ਤੁਹਾਡਾ ਪਿੰਡ, ਉਹ ਮੇਰਾ ਆ, ਤੇਰੇ ਪਾਸਪੋਰਟ 'ਤੇ ਲਿਖਿਆ। ਮੈਂ ਕਿਹਾ ਹਾਂ ਲਿਖਿਆ। ਤੇ ਕਹਿੰਦਾ ਮੈਂ ਤੈਨੂੰ ਬਾਬਾ ਉੱਥੇ ਲੈ ਤੇ ਜਾਵਾਂ, ਪਰ ਇੱਧਰ ਦਾ ਫੌਜ ਦਾ ਕੋਈ ਪਤਾ ਨਹੀਂ, ਭੈਣ ਚੋਦ ਨੇ ਮੈਨੂੰ ਕੋਈ ਫੜ ਨਾ ਲਵੇ ਸਾਲਾ। ਉਹ ਸਿੱਧਾ ਹੀ ਕਹਿੰਦਾ। ਮੈਂ ਕਿਹਾ ਨਾ ਨਾ, ਇਹੋ ਜਿਹਾ ਕੰਮ ਨਹੀਂ ਕਰਨਾ। ਮੈਂ ਕਿਹਾ ਤੇਰੀ ਤੇਰੀ ਮਤਲਬ ਤੈਨੂੰ ਮੈਂ ਤਕਲੀਫ ਦਿਆਂ, ਤੰਗ ਕਰਾਂ ਤੇ ਮੇਰਾ ਕੀ ਫਾਇਦਾ? ਮੈਂ ਕਿਹਾ ਮੇਰਾ ਕੋਈ ਫਾਇਦਾ ਨਹੀਂ।
ਮੇਰਾ ਕੀ
ਮੈਂ ਕਿਹਾ ਨਾ ਇੱਕ ਤੂੰ ਨਾ ਲੈ ਜਾ ਸਾਨੂੰ ਤੇ ਨਾ ਅਸੀਂ ਜਾਂਦੇ ਹਾਂ। ਅਸੀਂ ਛੋਟੇ ਸੀ, ਸਾਨੂੰ ਇੰਨੀ ਪਛਾਣ ਨਹੀਂ ਹੈ।
ਆ ਪਤਾ ਨਹੀਂ ਵੀ ਹੁਣ ਕੀ ਹਿਸਾਬ ਕਿਤਾਬ ਆ।
ਆਹ ਕੀ ਹਿਸਾਬ ਕਿਤਾਬ, ਸਾਨੂੰ ਇੰਨੀ ਪਛਾਣ ਨਹੀਂ ਹੈ ਉੱਥੇ ਦੀ। ਤੇ ਬਾਕੀ ਬਾਕੀ ਇਹ ਕੰਮ ਨਹੀਂ ਕਰਨਾ, ਮੈਂ ਤੇਰੇ ਨਾਲ ਨਹੀਂ ਜਾਣਾ ਚਾਹੁੰਦਾ। ਕਿਉਂ ਤੇਰਾ ਨੁਕਸਾਨ ਹੋਇਆ ਤੇ ਮੇਰਾ ਕੀ ਫਾਇਦਾ ਜਾਣ ਦਾ? ਮੈਂ ਕਿਹਾ ਨਹੀਂ, ਇਹ ਕੰਮ ਨਹੀਂ ਕਰਨਾ। ਤੇ ਮੈਂ ਦੋ ਹਜ਼ਾਰ ਚੌਦਾਂ 'ਚ ਆਹੋ ਦੋ ਹਜ਼ਾਰ ਇਹਦੇ 'ਚ ਗਿਆ ਸੀ ਮੈਂ, ਤੇ ਗਿਆਰ੍ਹਵੇਂ ਮਹੀਨੇ ਦੀ ਸੱਤ ਚਾਰ ਤਰੀਕ ਨੂੰ ਅਸੀਂ ਪਹੁੰਚ ਗਏ ਸੀ ਨਨਕਾਣਾ ਸਾਹਿਬ। ਪੰਜਾ ਸਾਹਿਬ ਵੀ ਦੇਖ ਕੇ ਆਏ, ਸਾਰੀ ਜਗ੍ਹਾ ਦੇਖ ਕੇ ਆਏ ਜਿਹੜੀਆਂ ਜਿੰਨੀਆਂ ਹੈਗੀਆਂ ਸੀ ਨਾ ਸਾਰੀਆਂ ਅਸੀਂ, ਜਿੱਥੇ ਸਾਡੇ ਕੋਈ ਮਤਲਬ ਗੁਰੂ ਪੀਰ ਸੀ, ਜਿੱਥੇ ਬਾਬੇ ਨੇ, ਸਾਰੇ ਅਸੀਂ ਦੇਖ ਕੇ ਆਏ।
ਹੂੰ ਸਾਰੇ ਦੇਖ ਕੇ ਆਏ।
ਪੰਜ ਛੇ ਸੱਤ ਸੱਤ ਕੁ ਦਿਨ ਅਸੀਂ ਰਹੇ ਸੀ ਉੱਥੇ ਤੇ ਫਿਰ ਅਸੀਂ ਵਾਪਸ ਆ ਗਏ, ਲਾਹੌਰ ਆ ਗਏ। ਲਾਹੌਰ ਤੋਂ ਫਿਰ ਇੱਥੇ ਕਰਤਾਰਪੁਰ ਆ ਗਏ, ਆ ਕਰਤਾਰਪੁਰ ਹਾਂ, ਤੇ ਉੱਥੇ ਆ ਗਏ।
ਹਾਂ, ਕਰਤਾਰਪੁਰ ਜਿਹੜਾ ਆਪਣਾ।
ਉੱਥੋਂ ਫਿਰ ਅਸੀਂ ਚੜ੍ਹ ਕੇ ਟ੍ਰੇਨ 'ਤੇ ਤੇ ਆਪਣੇ ਇੱਥੇ ਆ ਗਏ। ਉਦੋਂ ਮੈਂ ਦੋ ਹਜ਼ਾਰ ਚੌਦਾਂ 'ਚ ਗਿਆ ਸੀ ਗਿਆਰ੍ਹਵੇਂ ਮਹੀਨੇ 'ਚ।
ਲਾਈਨ ਦੇ ਨਾਲ ਚਕਰਾਲੀ ਆਣ ਕੇ ਪੈ ਗਏ ਤੇ ਜੱਟ ਘੋੜੀਆਂ ਤੇ ਫਿਰਦੇ ਆ ਦੁਆਲੇ ਵਾਲੇ।
ਅੱਛਾ।
ਬਰਛੇ ਰਫਲਾਂ ਸਨ ਉਹਨਾਂ ਕੋਲ, ਕੋਈ ਦੁਨੀਆ ਸੀ, ਕੋਈ ਹਿਸਾਬ ਨਹੀਂ ਸੀ। ਲਾਈਨ ਦੀ ਗੱਡੀ ਦੇ ਨਾਲ ਸਾਰੀ ਰਾਤ ਪਹਿਰਾ ਦਿੰਦੇ ਰਹੇ ਸਾਡੇ ਕਾਫਲੇ ਤੇ, ਇੰਨੀ ਦੁਨੀਆ ਸੀ ਉੱਥੇ। ਫਿਰ ਉੱਥੋਂ ਤੁਰੇ ਅੱਗੇ ਆਏ, ਅੱਗੇ ਆਏ, ਲੰਘਣਾ ਸੀ ਪਾ ਦਰਿਆ ਪਾਰ, ਛੋਟਾ ਨਾਲਾ ਸੀ, ਕੁਦਰਤੀ ਪਾਣੀ ਥੋੜ੍ਹਾ ਥੋੜ੍ਹਾ ਸੀ। ਜਦੋਂ ਲੰਘਣ ਲੱਗੇ ਤਾਂ ਇੰਨਾ ਇੰਨਾ ਪਾਣੀ ਸੀ। ਜਦੋਂ ਸੰਗਤ ਸਾਰੀ ਲੰਘ ਗਈ, ਥੋੜ੍ਹੀ ਥੋੜ੍ਹੀ ਰਹਿ ਗਈ ਤੇ ਪਿੱਛੋਂ ਪਾਣੀ ਆ ਗਿਆ, ਬੜਾ ਨਾਲਾ ਭਰ ਗਿਆ। ਜੈਸੇ ਅਸੀਂ ਆਏ ਹਾਂ, ਲੰਘੇ ਹਾਂ, ਉਸ ਨੂੰ ਫਿਰ ਮਿਲਟਰੀ ਆ ਗਈ ਉਹਨਾਂ ਦੀ, ਪਾਕਿਸਤਾਨੀ।
ਉਹਨਾਂ ਦੀ, ਪਾਕਿਸਤਾਨ ਵਾਲਿਆਂ ਦੀ।
ਜੇ ਕਿਤੇ ਦਸ ਮਿੰਟ ਪਹਿਲਾਂ ਆ ਜਾਂਦੇ, ਸਾਰੇ ਭੁੰਨ ਛੱਡਣੇ ਆ। ਨਾਲਾ ਚੜ੍ਹ ਕੇ ਫਿਰ ਲੰਘਣਾ ਕਿੱਥੋਂ ਸੀ ਉੱਥੇ, ਕਿਹੜੀ ਬੇੜੀ?
ਹਾਂ, ਇੱਥੇ ਇੱਥੇ ਆ ਕੇ ਕਿੱਥੇ ਪਹਿਲਾਂ ਕੈਂਪ ਕੀਤਾ ਸੀਗਾ Punjab 'ਚ? ਅੰਮ੍ਰਿਤਸਰ?
ਅਸੀਂ ਅਸੀਂ ਸਿੱਧੇ ਆਏ ਸੀ ਉਧਰੋਂ, ਪਰ ਬਾਬੇ ਬਕਾਲੇ ਨੂੰ ਆਏ ਸਾਂ ਅਸੀਂ।
ਅੱਛਾ, ਬਾਬੇ ਬਕਾਲੇ ਵਾਲੀ ਸਾਈਡ।
ਬਾਬੇ ਬਕਾਲੇ ਵਾਲੀ ਸਾਈਡ ਤੋਂ ਆਏ ਸਾਂ ਅਸੀਂ। ਦਰਿਆ ਵੀ ਤਿਆਰ ਲੰਘ ਕੇ ਅੱਗੇ ਕੀ ਸੀ ਥਾਂ ਸਾਨੂੰ, ਫਿਰ ਚਕਰਾਲੀ ਨੂੰ, ਫਿਰ ਜੰਡਿਆਲੇ ਆ ਗਏ, ਗੁਰੂ ਕੇ ਜੰਡਿਆਲਾ ਅੰਮ੍ਰਿਤਸਰ ਨੂੰ। ਇੱਥੇ ਆਣ ਕੇ ਛੋਲੇ ਵੰਡੇ ਉਹਨਾਂ, ਮੋਟੇ ਮੋਟੇ ਛੋਲੇ ਖਾਧੇ ਤੇ ਗੁਜ਼ਾਰਾ ਕੀਤਾ।
ਗਰੀਬੀ ਦਾਅਵੇ ਵਿੱਚ ਆ ਗਏ ਜਿਹੜੇ, ਮਤਲਬ ਰੋਟੀ ਕ- ਪਾਣੀ ਤੁਹਾਨੂੰ ਪਤਾ ਕਿੰਨਾ ਕੁ ਮਿਲਦਾ ਸੀ। ਗਰੀਬੀ ਦਾਅਵੇ ਦੇ ਵਿੱਚ ਆਪਣੇ ਅ, ਕੱਛੇ ਪਜਾਮਿਆਂ 'ਚ ਹੀ, ਪਜਾਮਾ ਵੀ ਕਿਤੇ ਸੀ ਮੋਇਆਂ ਕੋਲ, ਇੱਕ ਕਮੀਜ਼ ਤੇ ਇੱਕ ਕੱਛਾ ਹੁੰਦਾ ਸੀ ਸਾਡੇ ਨਿੱਕੇ ਨਿੱਕਿਆਂ ਕੋਲੇ। ਜਦ ਦਰਿਆ ਲੰਘੇ ਤੇ ਤੈਨੂੰ ਪਤਾ ਹੀ ਹੈ।
ਮੰਡ ਸੀ ਜਿਵੇਂ ਆਹ ਮੰਡ ਨੇ ਕਾਈ ਵੱਢੀ ਸੀ, ਬੂਟੇ ਸਨ, ਮੰਡ ਹੋਏ ਹਿਸਾਬ ਸੀ। ਰਾਤ ਆ ਕੇ ਬੱਦਲ ਸੀ, ਬੱਦਲ ਸਾਰੀ ਰਾਤ ਬੂਟਿਆਂ 'ਚ ਚਿੱਕੜ 'ਚ ਹੀ ਪੈਰ ਤੇ ਚਿੱਕੜ 'ਚ ਲੰਮੇ ਪੈਰ। ਦਿਨ ਚੜ੍ਹਿਆ, ਫਿਰ ਤੋੜੇ ਤਾਲੇ ਬਣਾਏ, ਕੋਈ ਮਲਾਹ ਆ ਗਿਆ ਉਦੋਂ ਤੋੜੇ ਬਣਾ ਕੇ, ਜਿਹਨੇ ਕਹਿਣਾ ਮੈਂ ਸਮਾਨ ਮੇਰੀ ਗੜੜੀ ਸਾਂਭ ਲਈ, ਤੋਲਾ ਮੂਧਾ ਕਰਕੇ ਨਾਲੇ ਜਨਾਨੀਆਂ ਮਾਰਦੀ, ਨਾਲੇ ਸਮਾਨ ਖੋਲ ਕੇ ਆਖਣਾ ਉਹ ਮਾਈ ਮਰ ਗਈ, ਡਿੱਗ ਪਈ, ਦੱਸ ਦਿੰਦੀਆਂ ਹਨ ਨਾ।
ਹਾਂ, ਨਹੀਂ ਇਹ ਤਾਂ ਹੈ।
ਤੇ ਮੂਧਾ ਕਰਕੇ ਥੋੜਾ ਜਿਹਾ ਸਮਾਨ ਖੋਲ੍ਹਿਆ ਨਾ ਤੇ ਆਪ ਤੋਲੇ ਲੱਗੇ ਉੱਤੇ। ਸਾਡੇ ਬੰਦੇ ਤਰ ਲੈਂਦੇ ਹਨ, ਇਹਨਾਂ ਆਪਣੇ ਤੋਲੇ ਬਣਾਏ, ਕਾਨੇ ਵੱਢ ਕੇ ਆਂਦੇ ਸਾਡੇ ਤੇ। ਸਾਡਾ ਰਾਹ ਤੇ ਇਹ ਸੀ ਤੇ ਇਹਨਾਂ ਦਾ ਮੈਨੂੰ ਪਤਾ ਨਹੀਂ।
ਵਾਕਈ ਜੀ, ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਆਖਰੀ ਉਹੀ ਪੀੜ੍ਹੀ ਹੈ ਜਿਨ੍ਹਾਂ ਤੋਂ ਅਸੀਂ ਸੁਣ ਸਕਦੇ ਹਾਂ, ਕਿਉਂਕਿ ਜੋ ਮਰਜ਼ੀ ਆ ਵੀ ਸਾਂਝਾ Punjab ਜਿਹੜਾ ਆ, ਉਹ ਅਜੇ ਵੀ ਇਹਨਾਂ ਦੇ ਦਿਲਾਂ ਦੇ ਵਿੱਚ ਹੈ। ਸੋ ਫਿਲਹਾਲ ਮੈਂ ਜਤਿੰਦਰ ਸਿੰਘ ਖਹਿਰਾ ਔਰ ਮੈਂ ਆਪਣੇ ਸਹਿਯੋਗੀ ਦੇ ਨਾਲ, ਵਿਨੋਦ ਦੇ ਨਾਲ, Prime Punjab ਦੇ ਲਈ।